ਵਾਹਿਗੁਰੂ ਸਾਹਿਬ ਜੀ। ਗੁਰ ਪ੍ਰਸਾਦ ਆਪਣਾ ਆਪ ਸੂਝੈ, ਤਿਸ ਕੀ ਜਾਨੋ ਤ੍ਰਿਸ਼ਨਾ ਬੂਝੈ। ਸਾਧ ਸੰਗ ਹਰ ਹਰ ਜਸ ਕਹਿਤ, ਸਰਬ ਰੋਗ ਤੇ ਉਹ ਹਰ ਜਨ ਰਹਿਤ। ਅਨ ਦਿਨ ਕੀਰਤਨ ਕੇਵਲ ਬਖਿਆਨ, ਗ੍ਰਿਸਤ ਮਹਿ ਸੋਈ ਨਿਰਬਾਨ। ਏਕ ਉਪਰ ਜਿਸ ਜਨ ਕੀ ਆਸਾ, ਤਿਸ ਕੀ ਕਟੀਐ ਜਮ ਕੀ ਫਾਸਾ। ਪਾਰ ਬ੍ਰਹਮ ਕੀ ਜਿਸ ਮਨ ਭੂਖ, ਨਾਨਕ ਤਿਸੈ ਨ ਲਾਗੈ ਦੂਖ। ਮਿਹਰਾਂ ਦੇ ਦਾਤੇ, ਕਿਰਪਾ ਦੇ ਭੰਡਾਰੇ, ਜੁਗੋ ਜੁਗ ਅਟਲ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਮੁਬਾਰਕ ਚਰਨਾਂ ਦਾ ਓਟ ਆਸਰਾ ਤੱਕ ਕੇ ਬੜੀ ਹੀ ਪਾਵਨ ਪਿਆਰੀ ਇਲਾਹੀ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਵਿਚਾਰ ਦੇ ਨਾਲ ਜੁੜ ਕੇ ਪਾਤਸ਼ਾਹ ਜੀ ਦੇ ਚਰਨਾਂ 'ਚ ਹਾਜ਼ਰੀਆਂ ਭਰਦੇ ਪਏ। ਦੋਵੇਂ ਹੱਥ ਜੋੜੀਏ, ਮਹਾਰਾਜ ਜੀ ਦੇ ਚਰਨਾਂ 'ਚ ਸੀਸ ਝੁਕਾਈਏ, ਕਰੋ ਜੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਪਿਆਰੀ ਜਿਹੜੀ ਪਾਵਨ ਬਾਣੀ ਸੁਖਮਨੀ ਸਾਹਿਬ ਜੀ ਦੀ ਹੈ, ਵੈਸੇ ਤੇ ਸਾਰੀ ਦੀ ਸਾਰੀ ਬਾਣੀ ਜਿਹੜੀ ਹੈ ਸਾਨੂੰ ਪੈਰ ਪੈਰ ਤੇ ਸਮਝਾਉਂਦੀ ਹੈ, ਪਲ ਪਲ ਦੇ ਨਾਲ ਸਾਡੀ ਕੇਅਰ ਕਰਦੀ ਹੈ। ਔਰ ਇਹ ਪਾਵਨ ਬਾਣੀ ਐਸੀ ਹੈ ਜੀ, ਜਿਹੜਾ ਕੋਈ ਇਸ ਬਾਣੀ ਦਾ ਓਟ ਆਸਰਾ ਲੈ ਲੈਂਦਾ ਹੈ ਨਾ, ਮਾਨਸਿਕ ਤੌਰ ਤੇ ਬੜਾ ਹੀ ਉਹ ਮਜ਼ਬੂਤ ਹੋ ਜਾਂਦਾ ਹੈ। ਕਿਉਂਕਿ ਇਨਸਾਨ ਦਾ ਤਕਰੀਬਨ ਜਿਹੜਾ ਪੱਧਰ ਹੈ ਨਾ, ਅਗਰ ਮਾਨਸਿਕ ਸੰਤੁਲਨ ਵਿਗੜ ਜਾਵੇ ਨਾ, ਤੇ ਕਈ ਵਾਰ ਐਸਾ ਹੁੰਦਾ ਹੈ ਵੀ ਇਨਸਾਨ ਦੇ ਕੋਲੇ ਪ੍ਰਾਪਰਟੀ ਤਾਂ ਬਹੁਤ ਹੁੰਦੀ ਹੈ, ਹੰਢਾਉਣ ਵਾਲੀਆਂ ਵਰਤਣ ਵਾਲੀਆਂ ਚੀਜ਼ਾਂ ਵੀ ਬਥੇਰੇ ਹੁੰਦੀਆਂ ਹਨ, ਪਰ ਮਾਨਸਿਕ ਪੱਧਰ ਜਦੋਂ ਗੜਬੜਾ ਜਾਂਦਾ ਹੈ ਤੇ ਫਿਰ ਉਹ ਮਹਿੰਗੀਆਂ ਚੀਜ਼ਾਂ ਜਿਹੜੀਆਂ ਹਨ ਉਹ ਵੀ ਉਹਦੇ ਕਿਸੇ ਕੰਮ ਨਹੀਂ ਰਹਿੰਦੀਆਂ। ਉਹਦੇ ਵਾਸਤੇ ਵੀ ਕੋਈ ਨਾ ਕੋਈ ਉਹਨੂੰ ਸਹਾਰਾ ਚਾਹੀਦਾ ਹੈ, ਕਿਸੇ ਆਦਮੀ ਦਾ, ਕਿਸੇ ਮਨੁੱਖ ਦਾ।
ਹੁਣ ਇਨਸਾਨ ਜਿਹੜਾ ਹੈ ਪਾਵਨ ਬਾਣੀ ਤੋਂ ਟੁੱਟਣ ਕਰਕੇ ਇਹਦਾ ਮਾਨਸਿਕ ਪੱਧਰ ਜਿਹੜਾ ਹੈ ਉਹ ਵਿਗੜਿਆ ਹੋਇਆ, ਤਾਂ ਕਰਕੇ ਕਰਮਕਾਂਡੀ ਬਣ ਗਿਆ, ਵਹਿਮੀ ਬਣ ਗਿਆ, ਭਰਮ ਦਾ ਸ਼ਿਕਾਰ ਹੋ ਗਿਆ। ਪਰ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਅਗਰ ਜ਼ਿੰਦਗੀ ਦੇ ਵਿੱਚ ਤੂੰ ਭਟਕ ਵੀ ਗਿਆ ਹੈ, ਭੁੱਲ ਵੀ ਗਿਆ ਹੈ, ਤੇ ਤੈਨੂੰ ਮਹਾਰਾਜ ਜੀ ਕਹਿੰਦੇ ਫਿਰ ਵੀ ਮੈਂ ਮਾਫ ਮਾਫ ਕਰਾਂਗਾ। ਸਤਿਗੁਰੂ ਪਾਤਸ਼ਾਹ ਨੇ ਤਾਂ ਕਰਕੇ ਇਹ ਬਚਨ ਉਚਾਰਿਆ। ਔਰ ਇਹ ਜਿਹੜਾ ਪਾਵਨ ਬਚਨ ਹੈ, ਵੈਸੇ ਅਸੀਂ ਜ਼ਿੰਦਗੀ 'ਚ ਅਪਣਾ ਲਈਏ ਤੇ ਬੜੀ ਸਤਿਗੁਰਾਂ ਦੀ ਮਿਹਰਬਾਨੀ ਹੋ ਜਾਂਦੀ। ਪਾਤਸ਼ਾਹ ਨੇ ਸ਼ੁਰੂਆਤ ਹੀ ਜਿੱਥੋਂ ਕੀਤੀ ਹੈ ਨਾ ਇਸ ਪਾਵਨ ਪਵਿੱਤਰ ਬਚਨ ਦੀ, ਪੌੜੀ ਦੀ, ਆਪਾਂ ਉਸ ਪੌੜੀ ਨੂੰ ਅਪਣਾ ਕੇ ਵੇਖੀਏ ਜ਼ਿੰਦਗੀ 'ਚ ਵੀ ਮਹਾਰਾਜ ਕਹਿੰਦੇ ਕੀ ਪਏ ਨੇ। ਪਾਤਸ਼ਾਹ ਨੇ ਕਿਹਾ ਵੀ ਗੁਰਪ੍ਰਸਾਦ ਆਪਨ ਆਪ ਸੂਝੈ। ਗੁਰਪ੍ਰਸਾਦ ਦਾ ਭਾਵ ਹੈ ਜੀ ਗੁਰੂ ਜੀ ਦੀ ਕਿਰਪਾ। ਗੁਰਪ੍ਰਸਾਦ ਮਹਾਰਾਜ ਜੀ ਦੀ ਮਿਹਰਬਾਨੀ, ਸਤਿਗੁਰਾਂ ਦੀ ਦਇਆ। ਤੇ ਜਿਹਦੇ ਉੱਤੇ ਗੁਰੂ ਜੀ ਦੀ ਕਿਰਪਾ ਹੋ ਜਾਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪ੍ਰਸੰਨਤਾ ਜਿਹਨੂੰ ਮਿਲ ਜਾਵੇ ਨਾ, ਤੇ ਪਾਤਸ਼ਾਹ ਜੀ ਕਹਿੰਦੇ ਵੀ ਉਹਨੂੰ ਹਰ ਪਾਸੇ ਤੋਂ ਗਿਆਨ ਹੋ ਜਾਂਦਾ, ਉਹ ਅਗਿਆਨੀ ਨਹੀਂ ਰਹਿੰਦਾ। ਅਗਿਆਨੀ ਮਨੁੱਖ ਹੀ ਵਹਿਮੀ ਬਣਦਾ ਹੈ, ਅਗਿਆਨੀ ਮਨੁੱਖ ਹੀ ਕਰਮਕਾਂਡੀ ਬਣਦਾ ਹੈ, ਅਗਿਆਨੀ ਮਨੁੱਖ ਹੀ ਵਿਕਾਰੀ ਬਣ ਜਾਂਦਾ। ਪਰ ਜਿਹਨੂੰ ਪਤਾ ਹੈ, ਜਿਹਨੂੰ ਗਿਆਨ ਹੈ, ਜਿਹਦੇ ਉੱਤੇ ਗੁਰੂ ਦੀ ਕਿਰਪਾ ਹੈ, ਉਹ ਐਸੇ ਮਾੜੇ ਪਾਸੇ ਨੂੰ ਤੁਰਦਾ ਨਹੀਂ ਹੈ, ਸਗੋਂ ਸੰਕੋਚ ਕਰਦਾ ਇੱਧਰਲੇ ਪਾਸੇ ਤੋਂ ਜਾਣ। ਹੁਣ ਅਸੀਂ ਕਿਸੇ ਪੈਂਡੇ ਤੇ ਚੱਲਦੇ ਹੋਈਏ, ਲੁਧਿਆਣੇ ਤੋਂ ਕਿਸੇ ਨੇ ਜਲੰਧਰ ਜਾਣਾ ਹੋਵੇ ਜਾਂ ਜਲੰਧਰ ਤੋਂ ਕਿਸੇ ਨੇ ਅੰਮ੍ਰਿਤਸਰ ਜਾਣਾ ਹੋਵੇ, ਕਿਸੇ ਨੇ ਦਿੱਲੀ ਜਾਣਾ ਹੋਵੇ, ਅਗਰ ਉਹਨੂੰ ਰਸਤੇ ਦਾ ਪੈਂਡੇ ਦਾ ਪਤਾ ਹੈ ਤੇ ਜਿੱਥੇ ਜਿੱਥੇ ਉਹਨੇ ਜਾਣਾ ਹੈ, ਠੀਕ ਹੈ, ਰਸਤੇ ਦੇ ਵਿੱਚ ਇੱਕ ਦੋ ਚਾਰ ਤਾਈਂ ਉਹ ਸਟੇ ਕਰੇਗਾ, ਪਰ ਬਿਨਾਂ ਕਿਸੇ ਨੂੰ ਪੁੱਛਿਆ, ਬਿਨਾਂ ਕਿਸੇ ਤੋਂ ਇਹ ਰਸਤੇ ਦਾ ਹਾਲ ਜਾਣਿਆ, ਤਕਰੀਬਨ ਉਹ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ, ਕਿਉਂਕਿ ਉਹਨੂੰ ਗਿਆਨ ਹੈ, ਉਹਨੂੰ ਸਮਝ ਹੈ ਪੈਂਡੇ ਦੀ, ਉਹਨੂੰ ਇਹ ਵੀ ਪਤਾ ਹੈ ਵੀ ਮੈਂ ਆਪਣੀ ਗੱਡੀ ਤੇ ਕਿੰਨੇ ਕੁ ਸਮੇਂ ਤੱਕ ਲੁਧਿਆਣੇ ਤੋਂ ਦਿੱਲੀ ਪਹੁੰਚ ਜਾਵਾਂਗਾ ਜਾਂ ਲੁਧਿਆਣੇ ਤੋਂ ਜਲੰਧਰ ਜਾਂ ਅੰਮ੍ਰਿਤਸਰ ਪਹੁੰਚ ਜਾਵਾਂਗਾ, ਪਤਾ ਹੈ ਉਹਨੂੰ, ਕਿਉਂਕਿ ਉਹ ਸਫ਼ਰ ਤੈਅ ਕਰਦਾ ਹੈ, ਉਹਨੂੰ ਰਸਤਿਆਂ ਦਾ ਭੇਤ ਹੈ, ਗਿਆਨ ਹੈ ਰਸਤਿਆਂ ਦਾ, ਤਾਂ ਕਰਕੇ ਉਹ ਆਪਣੇ ਪੈਂਡੇ ਤੇ ਜਲਦੀ ਪਹੁੰਚ ਸਕਦਾ, ਕਿਉਂਕਿ ਉਹ ਕਿਤੇ ਰੁਕਿਆ ਨਹੀਂ, ਕਿਸੇ ਦੇ ਕੋਲੋਂ ਪੁੱਛਿਆ ਨਹੀਂ। ਅਗਰ ਕਿਸੇ ਦੇ ਕੋਲੋਂ ਪੁੱਛਦਾ ਰਸਤਾ ਪੈਂਡਾ ਤੇ ਉੱਥੇ ਰੁਕਣ ਤੇ ਵੀ ਪੰਜ ਦਸ ਮਿੰਟ ਲੱਗਣੇ ਸੀ, ਤੇ ਉਹ ਵੀ ਸਮਾਂ ਵਿੱਚੇ ਹੀ ਫਿਰ ਕਵਰ ਹੋਣਾ। ਤਾਂ ਕਰਕੇ ਮਹਾਰਾਜ ਕਹਿੰਦੇ ਵੀ ਇਨਸਾਨ ਭਟਕਦਾ ਕਦੋਂ ਹੈ? ਜਦੋਂ ਗੁਰੂ ਦੀ ਕਿਰਪਾ ਨਹੀਂ ਉਹਦੇ ਉੱਤੇ ਹੁੰਦੀ, ਗੁਰੂ ਦਾ ਗਿਆਨ ਉਹਨੂੰ ਸਮਝ ਨਹੀਂ ਪੈਂਦਾ। ਤੇ ਜਿਹਨੂੰ ਸਮਝ ਪੈ ਗਿਆ ਗੁਰੂ ਦਾ ਗਿਆਨ, ਤੇ ਮਹਾਰਾਜ ਕਹਿੰਦੇ ਉਹ ਦੁੱਖ ਆਉਣ ਤੇ ਵੀ ਭਟਕਦਾ ਨਹੀਂ, ਤਕਲੀਫ ਆ ਜਾਣ ਤੇ ਵੀ ਉਹ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਚੱਟਾਨ ਦੇ ਵਾਂਗੂ ਮਜ਼ਬੂਤ ਹੋ ਕੇ ਖੜਿਆ ਰਹਿੰਦਾ ਵੀ ਆਸਰਾ ਹੀ ਤੁਹਾਡਾ ਹੈ। ਮਹਾਰਾਜ ਨੇ ਕਿਹਾ ਵੀ ਕਦੋਂ ਆਸਰਾ ਮਿਲਦਾ ਗੁਰੂ ਦਾ? ਗੁਰ ਪ੍ਰਸਾਦ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ। ਅੱਗੇ ਮਹਾਰਾਜ ਨੇ ਦਇਆ ਕੀਤੀ, ਆਪਨ ਆਪ ਸੂਝੈ।
ਫਿਰ ਇਨਸਾਨ ਆਪਣੇ ਆਪ ਨੂੰ ਵੀ ਵਿਚਾਰਦਾ ਹੈ ਕਿ ਮੈਂ ਕਿੱਥੇ ਕਿਤੇ ਗਲਤ ਸੀ। ਫਿਰ ਇਨਸਾਨ ਆਪਣੇ ਵੱਲ ਵੀ ਵੇਖਦਾ ਵੀ ਕਿਉਂ ਨਹੀਂ ਕਿਰਪਾ ਹੋਈ ਮਹਾਰਾਜ ਜੀ ਦੀ ਇੰਨਾ ਸਮਾਂ ਪਹਿਲਾਂ, ਵੀ ਕਿੱਥੇ ਕਿੱਥੇ ਜਾ ਕੇ ਮੈਂ ਗਲਤੀਆਂ ਕੀਤੀਆਂ, ਕਿਉਂ ਗਲਤੀਆਂ ਕੀਤੀਆਂ, ਗਲਤੀਆਂ ਕਰਨ ਦੀ ਵਜ੍ਹਾ ਕੀ ਸੀ। ਫਿਰ ਮਹਾਰਾਜ ਕਹਿੰਦੇ ਵੀ ਸੋਝੀ ਪੈਂਦੀ ਹੈ, ਫਿਰ ਮਾਫੀ ਮੰਗਦਾ ਹੈ ਗੁਰੂ ਦੇ ਕੋਲੋਂ, ਫਿਰ ਸਤਿਗੁਰੂ ਬਖਸ਼ ਦਿੰਦੇ ਹਨ। ਮਹਾਰਾਜ ਨੇ ਅੱਗੇ ਦਇਆ ਕੀਤੀ, ਸਤਿਗੁਰਾਂ ਨੇ ਸਮਝਾਇਆ ਬੜੇ ਸੋਹਣੇ ਤਰੀਕੇ ਨਾਲ। ਮਹਾਰਾਜ ਕਹਿੰਦੇ ਤਿਸ ਕੀ ਜਾਣੋ ਤ੍ਰਿਸ਼ਨਾ ਬੁੱਝੈ। ਸਾਹਿਬ ਜੀ ਕਹਿੰਦੇ ਵੀ ਜਿਹਨੂੰ ਗੁਰੂ ਦੀ ਕਿਰਪਾ ਮਿਲ ਜਾਂਦੀ ਹੈ ਉਹਦੀ ਤ੍ਰਿਸ਼ਨਾ ਵੀ ਖਤਮ ਹੋ ਜਾਂਦੀ ਹੈ। ਸਾਹਿਬ ਜੀ ਕਹਿੰਦੇ ਤਿਸ ਕੀ ਜਾਣੋ ਤ੍ਰਿਸ਼ਨਾ ਬੁੱਝੈ। ਤ੍ਰਿਸ਼ਨਾਲੂ ਮਨੁੱਖ ਜਿਹੜਾ ਹੋਵੇਗਾ ਨਾ, ਉਹ ਜੱਫੇ ਮਾਰਦਾ ਫਿਰਦਾ। ਪਾਤਸ਼ਾਹ ਜੀ ਕਹਿੰਦੇ ਤ੍ਰਿਸ਼ਨਾ ਇਹ ਕੋਈ ਜ਼ਰੂਰੀ ਨਹੀਂ ਹੈ ਵੀ ਬਚਪਨ ਵਿੱਚ ਬੱਚਿਆਂ ਨੂੰ ਤ੍ਰਿਸ਼ਨਾ ਹੈ ਜਾਂ ਨੌਜਵਾਨਾਂ ਨੂੰ ਜਾਂ ਬੁਢੇਪੇ ਦੇ ਵਿੱਚ ਬਜ਼ੁਰਗਾਂ ਨੂੰ ਤ੍ਰਿਸ਼ਨਾ ਆਪਣੇ ਪਰਿਵਾਰ ਦੀ। ਮਹਾਰਾਜ ਨੇ ਤਾਂ ਤਿੰਨ ਪੜਾਅ ਇਕੱਠੇ ਕਰ ਦਿੱਤੇ। ਸਾਹਿਬ ਜੀ ਕਹਿੰਦੇ ਕਿਆ ਗੱਭਰੂ ਕਿਆ ਬਿਰਧ ਹੈ। ਮਹਾਰਾਜ ਨੇ ਕਿਹਾ ਵੀ ਗੱਭਰੂ ਬਿਰਧ, ਸਾਹਿਬ ਜੀ ਕਹਿੰਦੇ ਮਨਮੁਖਾਂ ਮਨਮੁਖ ਤ੍ਰਿਸ਼ਨਾ ਭੁੱਖ ਨਾ ਜਾਏ। ਸਾਹਿਬ ਜੀ ਕਹਿੰਦੇ ਵੀ ਜਿਹੜਾ ਮਨਮੁਖ ਹੋਵੇਗਾ ਨਾ, ਉਹਨੂੰ ਤ੍ਰਿਸ਼ਨਾ ਦੀ ਭੁੱਖ ਹਮੇਸ਼ਾ ਹੀ ਖਿੱਚਦੀ ਰਹਿੰਦੀ ਹੈ ਆਪਣੇ ਵੱਲ। ਕਿਆ ਗੱਭਰੂ ਕਿਆ ਬਿਰਧ ਹੈ, ਮਨਮੁਖ ਤ੍ਰਿਸ਼ਨਾ ਭੁੱਖ ਨਾ ਜਾਏ। ਭੁੱਖ ਕਿਹਦੀ ਉਤਰਦੀ ਹੈ? ਜਿਹਨੂੰ ਗੁਰੂ ਦੇ ਨਾਮ ਦਾ, ਸਤਿਗੁਰੂ ਪਾਤਸ਼ਾਹ ਜੀ ਦੇ ਨਾਮ ਦੇ ਵਿੱਚੋਂ ਨਾਮ ਰਸ ਛਕਣ ਵਾਸਤੇ ਮਿਲ ਜਾਂਦਾ। ਮਹਾਰਾਜ ਨੂੰ ਆਪਾਂ ਬੇਨਤੀ ਕਰਾਂਗੇ ਨਾ ਜਦੋਂ ਸਾਚੇ ਨਾਮ ਕੀ ਲਾਗੈ ਭੂਖ ਉਤ ਭੁੱਖੈ ਖਾਏ ਚੱਲੀਐ। ਮਹਾਰਾਜ ਵੀ ਸੱਚੇ ਨਾਮ ਦੀ ਭੁੱਖ ਲੱਗੀ ਹੈ, ਇਹਦੀ ਬਖਸ਼ਿਸ਼ ਕਰੋ। ਪਾਤਸ਼ਾਹ ਕਹਿੰਦੇ ਵੀ ਇਹ ਉਦੋਂ ਬਖਸ਼ਿਸ਼ ਹੁੰਦੀ ਹੈ ਜਦੋਂ ਅਸੀਂ ਮਹਾਰਾਜ ਦੀ ਮਿਹਰਬਾਨੀ ਦੇ ਪਾਤਰ ਬਣਦੇ। ਸਾਹਿਬ ਨੇ ਕਿਹਾ ਤਿਸ ਕੀ ਜਾਣੋ ਤ੍ਰਿਸ਼ਨਾ ਬੁੱਝੈ। ਮਹਾਰਾਜ ਨੇ ਕਿਹਾ ਵੀ ਭਾਵੇਂ ਬੱਚਾ ਹੈ, ਭਾਵੇਂ ਬਜ਼ੁਰਗ ਹੈ, ਭਾਵੇਂ ਨੌਜਵਾਨ ਹੈ, ਇਹਨਾਂ ਦੀ ਤ੍ਰਿਸ਼ਨਾ ਵੱਧਦੀ ਜਾਂਦੀ ਹੈ। ਬੱਚੇ ਨੂੰ ਤ੍ਰਿਸ਼ਨਾ ਕੀ ਹੈ? ਮੈਂ ਜਵਾਨ ਹੋਵਾਂ। ਜਵਾਨ ਨੂੰ ਤ੍ਰਿਸ਼ਨਾ ਕੀ ਹੈ? ਕਿ ਜਲਦੀ ਜਲਦੀ ਮੇਰੇ ਕੋਲੇ ਪੈਸਾ ਆਵੇ, ਮੇਰੇ ਕੋਲੇ ਮਾਇਆ ਆਵੇ, ਮੇਰੇ ਕੋਲੇ ਦੌਲਤ ਆ ਜਾਵੇ। ਹੁਣ ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਹੈ ਨਾ, ਉਹਨੂੰ ਪਤਾ ਇਹ ਤੋਂ ਬਾਅਦ ਮੌਤ ਆ, ਪਰ ਉਹ ਜਿਊਣਾ ਚਾਹੁੰਦਾ ਹੈ। ਉਹਨੂੰ ਪਤਾ ਵਾ ਕਿ ਮੈਂ ਜਿਹੜੀ ਦੌਲਤ ਇਕੱਠੀ ਕੀਤੀ ਹੈ, ਮੇਰੇ ਪੁੱਤਰ ਪੋਤਰੇ ਸਾਂਭ ਕੇ ਰੱਖਣ। ਫਿਰ ਇਹ ਵੀ ਤ੍ਰਿਸ਼ਨਾ ਹੈ ਮਨ ਵਿੱਚ, ਭੁੱਖ ਆ ਵੀ ਮੈਨੂੰ ਪੁੱਛ ਕੇ ਨਹੀਂ ਚੱਲਦੇ, ਮਨ ਮਰਜ਼ੀਆਂ ਕਰਦੇ ਨੇ। ਕਈ ਵਾਰੀ ਏਦਾਂ ਵੀ ਹੁੰਦਾ ਨਾ ਪਰਿਵਾਰਾਂ 'ਚ। ਸੋ ਸਤਿਗੁਰੂ ਕਹਿੰਦੇ ਵੀ ਇਨਸਾਨ ਦੀ ਤ੍ਰਿਸ਼ਨਾ ਜਿਹੜੀ ਹੈ ਨਾ, ਬਥੇਰੀ ਵੱਧਦੀ ਜਾਂਦੀ ਹੈ। ਗੁਰ ਪ੍ਰਸਾਦ ਆਪਨ ਆਪ ਸੂਝੈ, ਤਿਸ ਕੀ ਜਾਣੋ ਤ੍ਰਿਸ਼ਨਾ ਬੁੱਝੈ। ਮਹਾਰਾਜ ਜੀ ਕਹਿੰਦੇ ਵੀ ਗੁਰੂ ਦੀ ਕਿਰਪਾ ਹੋ ਜਾਵੇ, ਸਾਰਾ ਕੁਝ ਸਮਝ ਪੈ ਜਾਂਦਾ ਹੈ ਤੇ ਤ੍ਰਿਸ਼ਨਾ ਵੀ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ। ਅੱਗੇ ਮਹਾਰਾਜ ਨੇ ਕਿਹਾ ਸਾਧ ਸੰਗ ਹਰ ਹਰ ਜਸ ਕਹਿਤ, ਸਰਬ ਰੋਗ ਤੇ ਉਹ ਹਰ ਜਨ ਰਹਿਤ। ਸਾਧ ਸੰਗ ਭਾਵ ਕਿ ਗੁਰੂ ਦੀ ਸੰਗਤ, ਸਤ ਸੰਗਤ ਕਰਨੀ, ਪਾਤਸ਼ਾਹ ਜੀ ਦੇ ਦਰ ਤੇ ਬੈਠਣਾ, ਗੁਰੂ ਦੀਆਂ ਵਡਿਆਈਆਂ, ਮਹਾਰਾਜ ਜੀ ਦੀਆਂ ਪ੍ਰਸ਼ੰਸਾ ਦੇ ਨਾਲ ਜੁੜਨਾ। ਮਹਾਰਾਜ ਜੀ ਨੇ ਕਿਹਾ ਵੀ ਸਰਬ ਰੋਗ ਤੇ ਉਹ ਹਰ ਜਨ ਰਹਿਤ।
ਦਾਤਾ ਜੀ ਕਹਿੰਦੇ ਵੀ ਸਾਰਿਆਂ ਹੀ ਰੋਗਾਂ ਤੋਂ ਉਹ ਬਚ ਜਾਂਦਾ ਹੈ ਜਿਹੜਾ ਸਤ ਸੰਗਤ ਕਰਦਾ। ਵਡਭਾਗੀ ਹਰ ਸੰਗਤ ਪਾਵੇ। ਮਹਾਰਾਜ ਜੀ ਕਹਿੰਦੇ ਵੱਡਿਆਂ ਭਾਗਾਂ ਵਾਲਾ ਜਿਹੜਾ ਹੈ ਨਾ, ਉਹ ਸੰਗਤ ਕਰ ਲੈਂਦਾ ਮਹਾਰਾਜ ਜੀ। ਤੇ ਜਿਨ੍ਹਾਂ ਜਿਨ੍ਹਾਂ ਨੇ ਸਾਹਿਬ ਦੀ ਸੰਗਤ ਕੀਤੀ ਹੈ, ਉਹ ਬੜੇ ਹੀ ਅਦਬ, ਪਿਆਰ ਅਤੇ ਸਤਿਕਾਰ ਸਹਿਤ ਸਤਿਗੁਰਾਂ ਦੇ ਚਰਨਾਂ ਨਾਲ ਜੁੜ ਜਾਂਦੇ ਹਨ। ਅੱਜ ਬੜਾ ਵਡਭਾਗਾ ਦਿਨ, ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ। ਗੁਰੂ ਅਰਜਨ ਸਾਹਿਬ ਮਹਾਰਾਜ ਹੁਣਾਂ ਨੇ ਬੜੀ ਕਿਰਪਾ ਕੀਤੀ ਜੀ। ਸਤਿਗੁਰਾਂ ਦੇ ਉੱਤੋਂ ਹਮੇਸ਼ਾ ਪਰਉਪਕਾਰ ਜਿਹੜੇ ਕੀਤੇ ਨੇ ਨਾ ਮਹਾਰਾਜ ਜੀ ਨੇ, ਸਾਨੂੰ ਅਸੀਂ ਚਾਹ ਕੇ ਵੀ ਸਤਿਗੁਰਾਂ ਦੇ ਜਿਹੜੇ ਗੁਣ ਹਨ, ਉਹਨਾਂ ਦੇ ਗੁਣਾਂ ਨੂੰ ਮਹਾਰਾਜ ਜੀ ਦੇ ਪ੍ਰਤੀ ਅਗਰ ਕੁਝ ਅਦਾ ਕਰਨਾ ਚਾਹੀਏ ਨਾ, ਤੇ ਅਸੀਂ ਨਹੀਂ ਕਰ ਸਕਦੇ, ਸਾਡੀ ਹੈਸੀਅਤ ਨਹੀਂ ਕਿਸੇ ਦੀ ਇੰਨੀ। ਸਤਿਗੁਰਾਂ ਦੇ ਵੱਡੇ ਗੁਣ। ਇੱਥੇ ਮੈਂ ਬੇਨਤੀ ਇੱਕ ਕਰੂੰਗਾ ਵੀ ਜਦੋਂ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬੀੜ ਦੀ ਲਿਖਾਈ ਹੋ ਰਹੀ ਸੀ ਨਾ, ਤੇ ਮਹਾਰਾਜ ਜੀ ਨੇ ਬੜਾ ਨਿਵੇਕਲਾ, ਬੜਾ ਸੁਚੱਜਾ ਢੰਗ ਵਰਤਿਆ ਤੇ ਬੜਾ ਹੀ ਪਿਆਰ ਭਰੇ ਲਹਿਜੇ ਦੇ ਨਾਲ ਗੁਰਬਾਣੀ ਦੀ ਲਿਖਾਈ ਦਾ ਕਾਰਜ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਕਰਦੇ ਪਏ ਹਨ। ਸਿੱਖ ਕੌਮ ਦੇ ਮਹਾਨ ਵਿਦਵਾਨ ਹਨ। ਅੱਜ ਹੀ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਵਸ ਹੋਇਆ ਹੈ, ਉੱਥੇ ਗ੍ਰੰਥੀ ਸਿੰਘ ਦਾ ਜਿਹੜਾ ਅਹੁਦਾ ਹੈ, ਉਹਦੀ ਵੀ ਸ਼ੁਰੂਆਤ ਹੋ ਜਾਂਦੀ। ਬਾਬਾ ਬੁੱਢਾ ਸਾਹਿਬ ਜੀ ਨੂੰ ਮਹਾਰਾਜ ਜੀ ਨੇ ਕਿਹਾ ਕਿ ਬਾਬਾ ਬੁੱਢਾ ਜੀ, ਕਰੋ ਕਿਰਪਾ, ਸੰਗਤ ਨੂੰ ਪਾਵਨ ਮੁੱਖ ਵਾਕ ਦੀ ਦਾਤ ਸੁਣਾਓ। ਬਾਬਾ ਬੁੱਢਾ ਸਾਹਿਬ ਜੀ ਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਇਹ ਅਠਾਨਵੇਂ ਸਾਲ ਦੀ ਆਯੂ ਦੇ ਵਿੱਚ ਸੇਵਾ ਬਖਸ਼ੀ। ਜਦੋਂ ਇਨਸਾਨ ਬਿਰਧ ਹੋ ਜਾਂਦਾ ਹੈ ਤੇ ਆਪਣਾ ਆਪ ਨਹੀਂ ਸੰਭਾਲ ਸਕਦਾ, ਪਰ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਸਾਹਿਬ ਜੀ ਦੀ ਸੇਵਾ ਸੰਭਾਲ ਕੀਤੀ। ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਸੰਤਾਂ ਕੇ ਕਾਰਜ ਆਪ ਖਲੋਇ ਹਰ ਕੰਮ ਕਰਾਵਣ ਆਏ। ਸੂਹੀ ਰਾਗ ਅੰਦਰ ਤੇ ਪਾਵਨ ਸ਼ਬਦ ਮੁੱਖ ਵਾਕ ਦੇ ਰੂਪ ਵਿੱਚ ਪਾਤਸ਼ਾਹ ਜੀ ਨੇ ਬਖਸ਼ਿਆ। ਅੱਛਾ, ਮੈਂ ਆਪ ਜੀ ਨੂੰ ਇਹ ਬੇਨਤੀ ਕਰੂੰਗਾ, ਸੀਮਤ ਸਮੇਂ ਸੀਮਤ ਦਾਇਰੇ ਦੇ ਵਿੱਚ ਰਹਿ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਨਾ ਅਸੀਂ ਹਾਜ਼ਰ ਨਾਜ਼ਰ ਪ੍ਰਤੱਖ ਗੁਰੂ ਜਾਣ ਕੇ ਸਤਿਕਾਰ ਕਰਨਾ। ਇਹ ਬੇਨਤੀ ਤਾਂ ਕਰਨ ਲੱਗਿਆ ਗੁਰਮੁਖੋ ਵੀ ਅਸੀਂ ਨਾ ਗੁਰੂ ਘਰਾਂ ਵਿੱਚ ਕਈ ਵਾਰੀ ਵੇਖਦੇ ਹਾਂ ਵੀ ਜਦੋਂ ਅਰਦਾਸ ਹੁੰਦੀ ਹੈ ਜਾਂ ਮੁੱਖ ਵਾਕ ਹੁੰਦਾ ਹੈ ਤੇ ਫਟਾਫਟ ਸਾਨੂੰ ਹੁੰਦਾ ਵੀ ਅਸੀਂ ਜਾ ਕੇ ਅਰਦਾਸ 'ਚ ਸ਼ਾਮਲ ਹੋਈਏ, ਤੇ ਉਸ ਤੋਂ ਬਾਅਦ ਮੁੱਖ ਵਾਕ ਵੀ ਜਦੋਂ ਭਾਈ ਸਾਹਿਬ ਜੀ ਸੁਣਾਉਂਦੇ ਹੁੰਦੇ ਨੇ ਤੇ ਸੰਗਤ ਮੱਥਾ ਟੇਕਣਾ ਆਰੰਭ ਕਰ ਦਿੰਦੀ। ਇੱਦਾਂ ਨਹੀਂ ਹੁੰਦਾ। ਮੁੱਖ ਵਾਕ ਦਾ ਭਾਵ ਹੈ ਵੀ ਗੁਰੂ ਸਾਹਿਬ ਜੀ ਦੇ ਮੁਖੜੇ ਤੋਂ ਬਚਨ ਜਿਹੜਾ ਵਾ ਉਹ ਅਸੀਂ ਸੁਣਨਾ ਆ, ਫੁਰਮਾਨ ਆ ਮਹਾਰਾਜ ਜੀ ਦਾ ਸਾਡੇ ਵਾਸਤੇ। ਅੱਛਾ, ਰਾਜੇ ਮਹਾਰਾਜੇ ਜਦੋਂ ਪੁਰਾਣੇ ਸਮੇਂ 'ਚ ਫੁਰਮਾਨ ਜਾਰੀ ਕਰਦੇ ਸਨ, ਹੁਕਮ ਜਾਰੀ ਕਰਦੇ ਸਨ, ਪਰਜਾ ਕਿਤੇ ਵੀ ਹੁੰਦੀ ਸੀ ਨਾ, ਉਹਨਾਂ ਤੱਕ ਅਗਰ ਆਵਾਜ਼ ਪਹੁੰਚਦੀ ਸੀ ਤੇ ਉਹ ਰਾਜੇ ਦੇ ਹੁਕਮ ਨੂੰ ਸੁਣਨ ਵਾਸਤੇ ਰੁਕ ਜਾਂਦੇ ਸਨ, ਚੱਲਦੇ ਨਹੀਂ ਸਨ। ਪਤਾ ਸੀ, ਡਰ ਸੀ ਰਾਜੇ ਦਾ ਵੀ ਅਗਰ ਹੁਕਮ ਨਾ ਸੁਣਿਆ, ਹੁਕਮ ਦੀ ਉਲੰਘਣਾ ਹੋ ਗਈ ਤੇ ਪਤਾ ਨਹੀਂ ਕਿਹੜੀ ਸਜ਼ਾ ਦੇ ਮਾਰੇਗਾ।
ਪਰ ਗੁਰੂ ਸਾਹਿਬ ਤੇ ਸਾਡਾ ਭਵਿੱਖ ਸਵਾਰਦੇ ਨੇ। ਆਪ ਜੀ ਨੂੰ ਗਿਆਤ ਹੋਵੇਗਾ, ਪਿੱਛੇ ਜਿਹੇ ਡਿਫੈਂਸ ਮਿਨਿਸਟਰ ਕੈਨੇਡਾ ਦੇ ਸਰਦਾਰ ਹਰਜੀਤ ਸਿੰਘ ਸੱਜਣ ਆਏ, ਵਿਸ਼ੇਸ਼ ਡੈਲੀਗੇਸ਼ਨ ਉਹਨਾਂ ਦੇ ਨਾਲ ਸੀ। ਜਦੋਂ ਉਹ ਪਰਿਕਰਮਾ ਵਿੱਚ ਪਹੁੰਚੇ ਤੇ ਉਸ ਸਮੇਂ ਅਰਦਾਸ ਹੋ ਰਹੀ ਸੀ। ਆਪ ਜੀ ਵੇਖੋ, ਰਿਕਾਰਡਿੰਗ ਪਈ ਹੁੰਦੀ ਹੈ ਸਾਰੀ, ਨੈਟ ਤੋਂ ਤੁਸੀਂ ਵੇਖ ਵੀ ਸਕਦੇ ਹੋ ਇਹ ਰਿਕਾਰਡਿੰਗ। ਤੇ ਉਹ ਪਰਿਕਰਮਾ ਦੇ ਵਿੱਚ ਪਹੁੰਚੇ ਤੇ ਅਰਦਾਸ ਹੋ ਰਹੀ ਸੀ, ਅਰਦਾਸ ਦੇ ਵਿੱਚ ਖੜੇ। ਸਾਡੇ ਵਾਲਿਆਂ ਨੂੰ ਬੜੀ ਕਾਹਲੀ ਹੁੰਦੀ ਹੈ ਨਾ, ਮੈਂ ਬੇਨਤੀ ਕੀਤੀ ਵੀ ਹੁਕਮਨਾਮਾ ਹੁੰਦਾ ਹੋਵੇ ਨਾ, ਮੁੱਖ ਵਾਕ ਹੁੰਦਾ ਹੋਵੇ ਤੇ ਨਾਲ ਦੀ ਨਾਲ ਹੀ ਚੱਲਦੇ ਨੇ ਫਟਾਫਟ ਵੀ ਮਹਾਰਾਜ ਜੀ ਨੂੰ ਮੱਥਾ ਟੇਕਣ। ਤੇ ਉਹ ਸਰਦਾਰ ਹਰਜੀਤ ਸਿੰਘ ਜੀ ਸੱਜਣ, ਇਹ ਮੈਂ ਤਾਂ ਬੇਨਤੀ ਕੀਤੀ ਵੀ ਅਹੁਦਾ ਵੱਡਾ ਸੀ ਪਰ ਨਿਮਰ ਸੁਭਾਅ ਸੀ। ਇਹ ਤਾਂ ਬੇਨਤੀ ਕੀਤੀ ਸਰਦਾਰ ਹਰਜੀਤ ਸਿੰਘ ਸੱਜਣ ਹੋਣਾਂ ਦਾ ਨਾਮ ਲੈ ਕੇ ਵੀ ਗੁਰੂ ਸਾਹਿਬ ਦੇ ਵਾਸਤੇ ਸਾਡਾ ਸਤਿਕਾਰ ਅਤੇ ਪਿਆਰ ਕਿੱਦਾਂ ਦਾ ਹੋਣਾ ਚਾਹੀਦਾ। ਉਹਨਾਂ ਦੇ ਕੋਲੇ ਅਹੁਦਾ ਵੱਡਾ ਸੀ ਪਰ ਸਤਿਕਾਰ ਅਤੇ ਪ੍ਰੇਮ ਗੁਰੂ ਸਾਹਿਬ ਵਾਸਤੇ ਬੜਾ ਜ਼ਿਆਦਾ ਸੀ ਦਿਲ ਤੋਂ। ਵੈਸੇ ਤੇ ਠੀਕ ਆ, ਭਾਵਨਾ ਜਿਨ੍ਹਾਂ ਦੀ ਹੁੰਦੀ ਹੈ ਨਾ, ਗੁਰੂ ਦੇ ਸਾਹਮਣੇ ਅਮੀਰੀ ਗਰੀਬੀ ਕੋਈ ਮਾਇਨੇ ਨਹੀਂ ਰੱਖਦਾ। ਪਰ ਮੈਂ ਉਹ ਤਾਂ ਗੱਲ ਕੀਤੀ ਵੀ ਏਡਾ ਵੱਡਾ ਅਹੁਦਾ ਹੋਣ ਦੇ ਬਾਵਜੂਦ ਵੀ ਇੰਨਾ ਨਿਮਰ ਔਰ ਨਿਮਰਤਾ ਵਾਲਾ ਸੁਭਾਅ ਲੈ ਕੇ ਚੱਲਦੇ ਸੀ। ਸੋ ਪਰਿਕਰਮਾ ਦੇ ਵਿੱਚ ਬੈਠੇ, ਅਰਦਾਸ ਤੋਂ ਬਾਅਦ ਜਦੋਂ ਮੁੱਖ ਵਾਕ ਹੋਇਆ ਨਾ, ਤੇ ਕਈਆਂ ਨੇ ਇਸ਼ਾਰਾ ਕੀਤਾ ਵੀ ਚਲੋ, ਪਰ ਉਹ ਸਰਦਾਰ ਹਰਜੀਤ ਸਿੰਘ ਜੀ ਸੱਜਣ ਡਿਫੈਂਸ ਮਿਨਿਸਟਰ ਸਨ ਕੈਨੇਡਾ ਦੇ, ਅਰਦਾਸ ਵਿੱਚ ਸ਼ਾਮਲ ਹੋਏ। ਮੁੱਖ ਵਾਕ ਸਰਵਣ ਕਰਨ ਤੋਂ ਬਾਅਦ ਫੇਰ ਉਹ ਚੱਲਦੇ ਹਨ ਮੱਥਾ ਟੇਕਣ ਦੇ ਵਾਸਤੇ। ਆਪ ਜੀ ਭਾਵੇਂ ਰਿਕਾਰਡਿੰਗ ਚੈੱਕ ਕਰ ਲਿਓ, ਨੈਟ ਦੇ ਉੱਤੇ, YouTube ਤੇ ਸ਼ਾਇਦ ਹੋਵੇਗੀ। ਤੇ ਇਹ ਮੈਂ ਤਾਂ ਬੇਨਤੀ ਕੀਤੀ ਹੈ ਕਿ ਭਾਈ ਉਹ ਡਿਫੈਂਸ ਮਿਨਿਸਟਰ ਆਏ, ਜਿਨ੍ਹਾਂ ਦੇ ਕੋਲ ਸਮਾਂ ਵੀ ਸ਼ਾਇਦ ਸੀਮਤ ਹੋਵੇ, ਪਰ ਗੁਰੂ ਸਾਹਿਬ ਦਾ ਅਦਬ ਰੱਖਦਿਆਂ ਹੋਇਆਂ ਉਹਨਾਂ ਨੇ ਆਪਣਾ ਅਹੁਦਾ ਜਿਹੜਾ ਸੀ ਨਾ ਬੜੀ ਦੂਰ ਕਿਤੇ ਪਰਾਂ ਹੀ ਰੱਖ ਆਏ, ਇੱਕ ਨਿਮਾਣੇ ਜਿਹੇ ਸੇਵਕ ਬਣ ਕੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਵਿੱਚ ਹਾਜ਼ਰੀ ਭਰੀ। ਅਸੀਂ ਵੀ ਭਾਵੇਂ ਪਿੰਡ ਦਾ ਗੁਰੂ ਘਰ ਹੋਵੇ, ਸ਼ਹਿਰ ਦਾ ਗੁਰਦੁਆਰਾ ਸਾਹਿਬ ਹੋਵੇ, ਮੁਹੱਲੇ ਦਾ ਗੁਰਦੁਆਰਾ ਸਾਹਿਬ ਹੋਵੇ, ਕਿਤੇ ਵੀ ਜਾਈਏ, ਅਰਦਾਸ ਹੋ ਰਹੀ ਹੈ, ਮੁੱਖ ਵਾਕ ਹੋ ਰਿਹਾ ਨਾ, ਕਾਹਲੀ ਨਹੀਂ ਕਰਨੀ, ਆਰਾਮ ਨਾਲ ਅਰਦਾਸ ਦੇ ਵਿੱਚ ਖੜਨਾ ਹੈ। ਔਰ ਉਸ ਤੋਂ ਬਾਅਦ ਕੀ ਕਰਨਾ ਹੈ ਕਿ ਮੁੱਖ ਵਾਕ ਹੁੰਦਾ ਪਿਆ ਨਾ, ਜਿੱਥੇ ਸਾਨੂੰ ਲੱਗੇ ਵੀ ਸਾਨੂੰ ਜਗ੍ਹਾ ਮਿਲੀ ਹੈ, ਉੱਥੇ ਬੈਠ ਕੇ ਪਹਿਲਾਂ ਅਸੀਂ ਸਤਿਗੁਰਾਂ ਦਾ ਮੁੱਖ ਵਾਕ ਭਾਵ ਕੀ ਹੁਕਮ ਸੁਣਨਾ ਹੈ ਮਹਾਰਾਜ ਜੀ ਦਾ ਕਿ ਸਤਿਗੁਰੂ ਨੇ ਸਾਨੂੰ ਹੁਕਮ ਕੀ ਲਾਇਆ ਵਾ। ਫਿਰ ਉਸ ਤੋਂ ਬਾਅਦ ਜਾ ਕੇ ਮਹਾਰਾਜ ਜੀ ਨੂੰ ਨਮਸਕਾਰ ਕਰੀਏ। ਸੋ ਇਹ ਅੱਜ ਪਹਿਲਾ ਪ੍ਰਕਾਸ਼ ਦਿਵਸ ਹੈ। ਗੁਰੂ ਸਾਹਿਬ ਨੇ ਬੜਾ ਵੱਡਾ ਪਰ ਉਪਕਾਰ ਕੀਤਾ ਵਾ ਸਾਡੇ ਤੇ ਕਿ ਭਾਈ ਸਿੱਖ ਦਾ ਗੁਰੂ ਕੌਣ ਹੈ? ਸ਼ਬਦ ਗੁਰੂ, ਗੁਰੂ ਗ੍ਰੰਥ ਸਾਹਿਬ ਮਹਾਰਾਜ। ਤਾਂਹੀਓ ਤੇ ਪਾਤਸ਼ਾਹ ਨੇ ਕਿਹਾ ਵੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਉਹ ਸਰਦਾਰ ਹਰਜੀਤ ਸਿੰਘ ਸੱਜਣ ਦਾ ਜ਼ਿਕਰ ਤਾਂ ਕਰਨਾ ਪੈ ਗਿਆ ਵੀ ਅੱਜ ਅਸੀਂ ਮਹਾਰਾਜ ਨੂੰ ਮੱਥਾ ਤਾਂ ਟੇਕਦੇ ਹਾਂ, ਰੁਮਾਲਾ ਸਾਹਿਬ ਵੀ ਭੇਟ ਕਰਦੇ ਹਾਂ, ਪਰਕਰਮਾ ਵੀ ਕਰਦੇ ਹਾਂ, ਗੁਰਦੁਆਰਾ ਸਾਹਿਬ ਦੀ ਗੋਲਕ ਦੇ ਵਿੱਚ ਸੇਵਾ ਵੀ ਪਾਉਂਦੇ ਹਾਂ। ਪਰ ਜਦੋਂ ਮੈਂ ਵੇਖਦਾ ਹੁੰਦਾ ਕਈ ਵਾਰੀ ਵੀ ਮਹਾਰਾਜ ਜੀ ਦਾ ਮੁੱਖ ਵਾਕ ਹੁੰਦਾ ਹੈ ਜਾਂ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਖੜ ਕੇ ਭਾਈ ਸਾਹਿਬ ਜੀ ਹੁਣੀ ਜਦੋਂ ਅਰਦਾਸ ਕਰਦੇ ਨੇ, ਸੰਗਤ ਨੂੰ ਬੜੀ ਕਾਹਲੀ ਪਈ ਹੁੰਦੀ। ਇਹ ਇੱਕ ਗੁਰੂ ਘਰ ਦੀ ਗੱਲ ਨਹੀਂ ਹੈ, ਅਨੇਕਾਂ ਹੀ ਗੁਰੂ ਘਰਾਂ ਦੇ ਵਿੱਚ ਇਦਾਂ ਹੀ ਹੁੰਦਾ। ਸੋ ਕੋਸ਼ਿਸ਼ ਕਰੀਏ ਵੀ ਵੱਧ ਤੋਂ ਵੱਧ ਆਪਾਂ ਮਹਾਰਾਜ ਦੇ ਚਰਨਾਂ 'ਚ ਜਦੋਂ ਹਾਜ਼ਰੀ ਭਰਦੇ ਹਾਂ, ਇੱਕ ਮਨ ਅਤੇ ਇੱਕ ਚਿੱਤ ਹੋ ਕੇ ਸਤਿਗੁਰਾਂ ਦੇ ਚਰਨਾਂ 'ਚ ਠਹਿਰ ਜਾਇਆ ਕਰੀਏ। ਪਾਤਸ਼ਾਹ ਨੇ ਦਇਆ ਕੀਤੀ ਵੀ ਇਨਸਾਨ ਜਿਹੜਾ ਹੈ ਜਦੋਂ ਗੁਰੂ ਦੇ ਚਰਨਾਂ 'ਚ ਜਾਂਦਾ ਹੈ ਤੇ ਗੁਰੂ ਦੀ ਕਿਰਪਾ ਮਿਹਰਬਾਨੀ ਉਹਦੇ ਹਿਰਦੇ 'ਚ ਪ੍ਰਗਟ ਹੋ ਜਾਂਦੀ। ਸਰਬ ਰੋਗ ਤੇ ਉਹ ਹਰ ਜਨ ਰਹਿਤ। ਮਹਾਰਾਜ ਜੀ ਕਹਿੰਦੇ ਵੀ ਸਾਰਿਆਂ ਰੋਗਾਂ ਤੋਂ ਉਹ ਮੁਕਤ ਹੋ ਜਾਂਦਾ ਹੈ, ਪਰ ਕਦੋਂ? ਜਦੋਂ ਉਹ ਗੁਰੂ ਦੀ ਸੰਗਤ ਕਰਦਾ ਹੈ, ਸਤ ਸੰਗਤ ਦੇ ਵਿੱਚ ਖੁਦ ਬੈਠ ਜਾਂਦਾ ਹੈ। ਅੱਗੇ ਪਾਤਸ਼ਾਹ ਜੀ ਨੇ ਕਿਹਾ ਵੀ ਅਨ ਦਿਨ ਕੀਰਤਨ ਕੇਵਲ ਬਖਿਆਨ, ਗ੍ਰਿਹਸਤ ਮਹਿ ਸੋਈ ਨਿਰਬਾਣ। ਮਹਾਰਾਜ ਜੀ ਕਹਿਣ ਲੱਗੇ ਵੀ ਸਦਾ ਗੁਰੂ ਦਾ ਕੀਰਤਨ, ਕੀਰਤਨ ਦਾ ਭਾਵ ਹੈ ਮਹਾਰਾਜ ਜੀ ਦੀ ਵਡਿਆਈ ਕਰਨੀ, ਗੁਰੂ ਦੀ ਪ੍ਰਸ਼ੰਸਾ ਕਰਨੀ। ਦਾਤਾ ਜੀ ਕਹਿੰਦੇ ਵੀ ਸਦਾ ਉਸ ਅਕਾਲ ਪੁਰਖ ਦੀ ਤੂੰ ਪ੍ਰਸ਼ੰਸਾ ਕਰਦਾ ਰਿਹਾ ਕਰ, ਸਦਾ ਉਸ ਸਤਿਗੁਰੂ ਦੇ ਗੁਣ ਗਾਉਂਦਾ ਰਿਹਾ ਕਰ। ਮਹਾਰਾਜ ਜੀ ਕਹਿੰਦੇ ਵੀ ਅਨ ਦਿਨ, ਦਿਨ ਅਤੇ ਰਾਤ ਦਾ ਜਿਹੜਾ ਪਹਿਰ ਆ ਨਾ, ਇਹਦੇ ਵਿੱਚ ਚੱਲਦਿਆਂ ਚੱਲਦਿਆਂ ਤੂੰ ਸਦਾ ਹੀ ਸਤਿਗੁਰੂ ਦੇ ਚਰਨਾਂ 'ਚ ਹਾਜ਼ਰ ਰਿਹਾ ਕਰ, ਹਾਜ਼ਰੀ ਭਰਦਾ ਰਿਹਾ ਕਰ। ਭਾਵ ਕਿ ਮਹਾਰਾਜ ਜੀ ਨੂੰ ਹਿਰਦੇ 'ਚ ਵਸਾ ਕੇ ਰੱਖਿਆ। ਅੱਗੇ ਪਾਤਸ਼ਾਹ ਜੀ ਕਹਿੰਦੇ ਗ੍ਰਿਹਸਤ ਮਹਿ ਸੋਈ ਨਿਰਬਾਣ। ਦੀਨ ਦੁਨੀਆ ਦੇ ਵਿੱਚ ਵੀ, ਘਰ ਗ੍ਰਹਿਸਤੀ ਦੇ ਵਿੱਚ ਵੀ ਤਾਂਹੀਓ ਅਸੀਂ ਪ੍ਰਵਾਨ ਹਾਂ ਜਦੋਂ ਅਸੀਂ ਸਤਿਗੁਰੂ ਦੀ ਪਾਵਨ ਬਾਣੀ ਨਾਲ ਜੁੜ ਜਾਂਦੇ। ਮਹਾਰਾਜ ਨੇ ਕਿਹਾ ਵੀ ਏਕ ਉੱਪਰ ਜਿਸ ਜਨ ਕੀ ਆਸਾ, ਤਿਸ ਕੀ ਕਟਿਐ ਜਮ ਕੀ ਫਾਸਾ। ਸੋ ਅੱਜ ਪਹਿਲਾ ਪ੍ਰਕਾਸ਼ ਦਿਵਸ ਵੀ ਹੈ। ਸੋ ਆਓ ਪ੍ਰਣ ਕਰੀਏ ਵੀ ਇੱਕ ਅਕਾਲ ਪੁਰਖ ਜੀ ਦੇ ਉੱਪਰ ਭਰੋਸਾ ਰੱਖਣਾ। ਆਓ ਪ੍ਰਣ ਕਰੀਏ, ਮਹਾਰਾਜ ਜੀ ਦੇ ਅੱਗੇ ਬੇਨਤੀ ਕਰੀਏ ਕਿ ਸਤਿਗੁਰੂ ਪਾਤਸ਼ਾਹ ਜੀ ਠੀਕ ਆ, ਪਹਿਲਾਂ ਜਿਹੜਾ ਸਮਾਂ ਬਤੀਤ ਹੋ ਗਿਆ ਵਾ ਅਸੀਂ ਭੁੱਲਣ ਹਾਰ ਆ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਵੀ ਮਹਾਰਾਜ ਜੀ ਅਸੀਂ ਤੇ ਭੁੱਲਣ ਹਾਰ ਆ, ਪਰ ਆਪ ਜੀ ਬਖਸ਼ਣ ਹਾਰ ਜੀ ਤੇ ਤੁਸੀਂ ਸਾਨੂੰ ਬਖਸ਼ ਦਿੰਦੇ ਹੋ। ਕਿਰਪਾ ਕਰਿਓ, ਪਹਿਲੀਆਂ ਗਲਤੀਆਂ ਦੀ ਮਾਫੀ ਦੇ ਦਿਓ। ਤੇ ਮਹਾਰਾਜ ਜੀ ਨੂੰ ਬੇਨਤੀ ਇਹ ਕਰੀਏ, ਭਾਈ ਨੰਦ ਲਾਲ ਸਾਹਿਬ ਜੀ ਨੇ ਵੀ ਸੋਹਣਾ ਜ਼ਿਕਰ ਕੀਤਾ, ਕਹਿਣ ਲੱਗੇ ਨਾ, ਉਹਨਾਂ ਨੇ ਆਖਿਆ ਜਦੋਂ ਆਗੇ ਸਮਝ ਚਲੋ ਨੰਦ ਲਾਲਾ, ਪਾਸ਼ੈ ਜੋ ਬੀਤੀ ਸੋ ਬੀਤੀ। ਵੀ ਪਿਛਲਾ ਸਮਾਂ ਜਿਹੜਾ ਠੀਕ ਹੈ ਬਤੀਤ ਹੋ ਗਿਆ ਵਾ, ਉਹ ਹੱਥੀਂ ਨਹੀਂ ਆਉਣਾ, ਪਰ ਜਿਹੜਾ ਹੁਣ ਅਗਲਾ ਟਾਈਮ ਹੈ ਨਾ, ਕਹਿੰਦੇ ਵੀ ਉਹ ਤੇ ਤੇਰੇ ਕੋਲ ਹੀ ਹੈ ਨਾ। ਤਾਂ ਕਰਕੇ ਕਹਿੰਦੇ ਭਾਈ ਹੁਣ ਅਗਲਾ ਸਮਾਂ ਗੁਰੂ ਦੇ ਚਰਨਾਂ 'ਚ ਲਾਇਆ ਕਰ। ਮਹਾਰਾਜ ਜੀ ਕਹਿਣ ਲੱਗੇ ਅੱਗੇ ਦਇਆ ਕਰਦੇ ਹੋਏ ਸਾਹਿਬ ਜੀ ਕਹਿੰਦੇ ਏਕ ਉੱਪਰ ਜਿਸ ਜਨ ਕੀ ਆਸਾ। ਆਓ ਸਦਾ ਭਰੋਸਾ ਰੱਖੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉੱਤੇ, ਕਿਉਂਕਿ ਇਹ ਪਾਵਨ ਪਵਿੱਤਰ ਸਤਿਗੁਰੂ ਪਾਤਸ਼ਾਹ ਜੀ ਨੇ ਐਸਾ ਖਜ਼ਾਨਾ ਸਾਨੂੰ ਬਖਸ਼ਿਆ ਵਾ ਵੀ ਜਿਹਦੇ ਵਿੱਚੋਂ ਥੋਟ ਨਹੀਂ ਆਵੇਗੀ। ਦੁਨੀਆ ਦੇ ਖਜ਼ਾਨੇ ਮੁੱਕ ਜਾਂਦੇ, ਦੁਨੀਆ ਦੀਆਂ ਦੌਲਤਾਂ ਜਿਹੜੀਆਂ ਜਦੋਂ ਵੰਡੀਆਂ ਪੈਂਦੀਆਂ ਨਾ ਘਰਾਂ ਦੇ ਵਿੱਚ, ਚਾਰ ਪੰਜ ਭਰਾ ਹੋਣ, ਸੌ ਕਿੱਲਾ ਜ਼ਮੀਨ ਹੈ ਤੇ ਮੁੜ ਕੇ ਫਿਰ ਥੋੜੀ ਥੋੜੀ ਜਿਹੀ ਆਉਂਦੀ ਹੈ। ਤਾਂ ਕਰਕੇ ਜੇ ਚਾਰ ਭਰਾ ਹੈ ਤੇ ਪੱਚੀ ਪੱਚੀ ਕਿੱਲੇ ਆ ਗਈ, ਤੇ ਹੁਣ ਚਾਰਾਂ ਭਰਾਵਾਂ ਦੇ ਅੱਗੇ ਵੀ ਤਾਂ ਔਲਾਦ ਹੈ ਨਾ, ਸੌ ਕਿੱਲੇ ਦੇ ਵਿੱਚੋਂ ਚਾਰਾਂ ਭਰਾਵਾਂ ਨੂੰ ਪੱਚੀ ਪੱਚੀ ਕਿੱਲੇ ਆਉਣ ਦਈ ਹੈ ਜ਼ਮੀਨ। ਉਹਨਾਂ ਪੱਚੀਆਂ ਕਿੱਲਿਆਂ ਦੇ ਵਿੱਚ ਅੱਗੇ ਇੱਕ ਜਾਣੇ ਨੂੰ ਤੇ ਅੱਗੇ ਉਸ ਦੀ ਔਲਾਦ ਨੂੰ ਜਿਹੜੀ ਜ਼ਮੀਨ ਹੋਣੀ ਉੱਥੇ ਵੰਡਣੀ ਪੈ। ਪਰ ਇਹ ਕੀ ਹੈ? ਪਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵੱਧ ਦੋ। ਇਹ ਖਜ਼ਾਨਾ ਹੈ ਬੜਾ, ਤਿਚਰ ਮੂਲ ਨ ਤੋੜੀਂਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕ ਖਾਏ ਖਰਚ ਧਨ ਮਾਲ। ਮਹਾਰਾਜ ਜੀ ਕਹਿੰਦੇ ਵੀ ਇਹ ਉਹ ਖਜ਼ਾਨਾ ਵਾ ਜਿਹੜਾ ਕਦੇ ਘਟਦਾ ਨਹੀਂ, ਸਗੋਂ ਵੱਧਦਾ ਵਾ। ਜਿੰਨਾ ਆਪਾਂ ਇਸ ਪਾਵਨ ਬਾਣੀ ਨਾਲ ਜੁੜਾਂਗੇ, ਸਾਨੂੰ ਚੜ੍ਹਦੀ ਕਲਾ ਮਿਲੇਗੀ। ਤਾਂ ਕਰਕੇ ਮਹਾਰਾਜ ਜੀ ਕਹਿੰਦੇ ਏਕ ਉੱਪਰ ਜਿਸ ਜਨ ਕੀ ਆਸਾ ਆਓ, ਸਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉੱਪਰ ਵਿਸ਼ਵਾਸ ਰੱਖੀਏ, ਉਮੀਦ ਰੱਖੀਏ। ਆਸਾ ਦਾ ਭਾਵ ਹੈ ਉਮੀਦ ਰੱਖਣੀ ਮਹਾਰਾਜ ਜੀ ਤੇ। ਤਿਸ ਜਨ ਕੀ ਤਿਸ ਕੀ ਕਟੀਐ ਜਮ ਕੀ ਫਾਸਾ। ਮਹਾਰਾਜ ਜੀ ਕਹਿੰਦੇ ਜਮਾਂ ਦਾ ਫਾਹਾ ਵੀ ਫਿਰ ਕੱਟਿਆ ਜਾਂਦਾ ਹੈ। ਪਾਰ ਬ੍ਰਹਮ ਕੀ ਜਿਸ ਮਨ ਭੂਖ, ਨਾਨਕ ਤਿਸ ਨ ਲਾਗੈ ਦੁਖ। ਕਹਿੰਦੇ ਵੀ ਜਿਹਦੇ ਹਿਰਦੇ ਦੇ ਵਿੱਚ ਉਸ ਪਰਮੇਸ਼ਰ ਨੂੰ ਮਿਲਣ ਦੀ ਭੁੱਖ ਹੈ ਨਾ, ਮਹਾਰਾਜ ਜੀ ਕਹਿਣ ਲੱਗੇ ਫਿਰ ਉਹਨੂੰ ਕਦੇ ਵੀ ਜਮਾਂ ਦਾ ਦੁੱਖ ਨਹੀਂ ਲੱਗਦਾ। ਭੁੱਲ ਚੁੱਕ ਦੀ ਬਖਸ਼ੋ ਜੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।